ਕਿਹਾ ਜਾਂਦਾ ਕਿ ਪੰਜਾਬੀ ਕਿਸੇ ਵੀ ਪਛਾਣ ਦੇ ਮੁਹਤਾਜ ਨਹੀਂ। ਅਕਸਰ ਵੇਖਿਆ ਜਾਂਦਾ ਕਿ ਕੁਝ ਲੋਕ ਅਜਿਹੇ ਹੁੰਦੇ ਨੇ ਜਿਹੜੇ ਪੰਜਾਬੀ, ਪੰਜਾਬੀਅਤ ਨੂੰ ਔਰ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਲਈ ਜੀ ਜਾਨ ਲਗਾ ਦਿੰਦੇ ਨੇ। ਲੁਧਿਆਣੇ ਦੀ ਹੀ ਇੱਕ ਇਦਾਂ ਦੀ ਫੈਮਿਲੀ ਹੈ ਜਿਸ ਨੂੰ ਆਪ ਸਭ ਦੇ ਰੂਬਰੂ ਕਰਾਂਗੇ। ਸਾਡੇ ਨਾਲ ਅੱਜ ਮੌਜੂਦ ਨੇ ਹਰਜਿੰਦਰ ਸਿੰਘ ਕੁਕਰੇਜਾ ਜੀ।
I think ਮੇਰੇ ਫੈਮਿਲੀ ਦੇ ਲਈ, ਲੁਧਿਆਣਾ ਦੇ ਲਈ ਇੱਕ ਬਹੁਤ ਮਾਣ ਵਾਲੀ ਗੱਲ ਹੈ। Even I am very happy and proud of this accomplishment. I think ਜਦ ਪੈਸ਼ਨ ਹੁੰਦਾ ਹੈ ਨਾ, ਜਦ ਦਿਲ ਵਿੱਚ ਚਾਹ ਹੁੰਦੀ ਹੈ ਕੁਝ ਕਰਨ ਦਾ, ਤੇ automatically things fall in place. ਮੈਨੂੰ ਬਹੁਤ ਮਜ਼ਾ ਆਉਂਦਾ ਹੈ and that's what makes it easy for me to keep going on, and I will continue to do that. And ਜੋ ਵੀ ਮੈਂ ਕਰਦਾ ਜੀ, ਚਾਹੇ ਉਹ ਫੈਮਿਲੀ ਟਰੈਵਲ ਹੋਵੇ ਜਾਂ ਕੋਈ ਆਪਣੇ ਕੇਸ਼ਾਂ ਬਾਰੇ ਗੱਲ ਹੋਵੇ।
ਬੱਚਿਆਂ ਨੂੰ ਪੰਜਾਬੀ ਵੀ ਪੜ੍ਹਾਈ ਜਾਂਦੀ ਹੈ ਫੈਮਿਲੀ ਦੇ ਵਿੱਚ? ਤੁਹਾਡੇ ਬੱਚੇ ਜਿਹੜੇ ਨੇ ਊੜਾ ਐੜਾ ਸਿੱਖਦੇ ਨੇ, ਪੜ੍ਹਦੇ ਨੇ?
ਹੰਡਰਡ ਪਰਸੈਂਟ ਜੀ, ਹੰਡਰਡ ਪਰਸੈਂਟ। ਸਾਡੇ ਨਾਲ ਜੋ ਸਾਡੇ ਸਭ ਤੋਂ ਛੋਟੇ ਬੱਚੇ ਦੀ ਕੇਅਰ ਟੇਕਰ ਹੈਗੀ ਹੈ, ਅਸੀਂ ਧਿਆਨ ਰੱਖਿਆ, ਇੱਕ ਪਾਰਟਿਕੂਲਰਲੀ ਧਿਆਨ ਰੱਖਿਆ ਕਿ ਉਹ ਪੰਜਾਬ ਦੀ ਹੋਵੇ। ਐਂਡ ਸਾਡੇ ਲਈ ਇਹ ਵਰਕ ਕਰਦਾ ਹੈ ਕਿ ਇੱਕ ਬੰਦਾ ਤੇ ਹੋਵੇ ਜੋ ਚੌਵੀ ਘੰਟੇ ਪੰਜਾਬੀ 'ਚ ਹੀ ਗੱਲ ਕਰੇ ਉਹਦੇ ਨਾਲ, ਰਾਈਟ? ਐਂਡ ਉਹਦੇ ਨਾਲ ਸਾਡੀ daughter, who is the youngest, has really learned Punjabi language very very well.
ਅ, ਅ, ਬਿਲਕੁਲ, ਜੋ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਪਰ ਗੱਲਾਂ ਚੱਲ ਰਹੀਆਂ ਨੇ ਕਿ ਪੰਜਾਬੀ ਲੋਕ ਪੰਜਾਬੀ ਨੂੰ ਛੱਡਦੇ ਜਾ ਰਹੇ ਨੇ, ਤੁਹਾਡਾ ਕੀ ਓਪੀਨੀਅਨ ਹੈ ਉਸ ਬਾਰੇ?
I think I think ਇਹਦਾ ਨਾ ਕੋਈ ਵਨ ਕਰੈਕਟ ਆਨਸਰ ਨਹੀਂ ਹੈਗਾ ਜੀ। ਇਹਦਾ ਬਹੁਤ ਸਾਰੇ ਇਹਦੇ ਆਨਸਰਸ ਹੋ ਸਕਦੇ ਨੇ। What but I what I think is ਹੁਣ ਬਹੁਤ ਅਵੇਅਰਨੈਸ ਹੈਗੀ ਹੈ। ਹੁਣ ਮੈਂ ਕਈ ਵਾਰੀ when I speak in English, ਜਦ ਮੈਂ ਇੰਗਲਿਸ਼ ਵਿੱਚ ਵੀਡੀਓ ਵਿੱਚ ਬੋਲਦਾ ਵਾਂ, ਮੈਨੂੰ ਬਹੁਤ ਸਾਰੇ ਕਮੈਂਟ ਆਉਂਦੇ ਨੇ, ਪੰਜਾਬੀ ਵਿੱਚ ਗੱਲ ਕਰੋ। ਚਾਰ ਸਾਲ, ਪੰਜ ਸਾਲ ਪਹਿਲਾਂ ਇਹ ਨਹੀਂ ਸੀਗਾ।
ਔਰ ਇਸੇ ਤਰ੍ਹਾਂ ਜਿਹੜੇ ਪੰਜਾਬੀ ਨੇ ਉਹਨਾਂ ਦੀ ਸਰਦਾਰੀ ਜਿਹੜੀ ਹੈ ਵਰਲਡ ਵਾਈਡ ਜਿਹੜੀ ਹੈ ਕਾਇਮ ਰਵੇ। ਤੁਹਾਡਾ ਕੀ ਮੈਸੇਜ ਹੈ ਪਰਸਨਲੀ?
I think ਬਹੁਤ ਜ਼ਰੂਰੀ ਹੈਗਾ ਕਿ ਅਸੀਂ ਆਪਣੇ ਰੂਟਸ ਨਾਲ ਹਮੇਸ਼ਾ ਜੁੜੇ ਰਹੀਏ।
Ludhiana Times ਵੇਖ ਰਹੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਮਨ ਸਿੰਘ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਕਿਹਾ ਜਾਂਦਾ ਕਿ ਪੰਜਾਬੀ ਕਿਸੇ ਵੀ ਪਛਾਣ ਦੇ ਮੁਹਤਾਜ ਨਹੀਂ, ਕਿਉਂਕਿ ਸਾਡੇ ਗੁਰੂਆਂ ਨੇ ਇੱਕ ਅਜਿਹੀ ਪਛਾਣ ਸਾਨੂੰ ਬਖਸ਼ੀ ਹੈ ਜੋ ਪੂਰੀ ਦੁਨੀਆ ਦੇ ਵਿੱਚ ਮਕਬੂਲ ਹੈ। ਅਕਸਰ ਵੇਖਿਆ ਜਾਂਦਾ ਕਿ ਕੁਝ ਲੋਕ ਅਜਿਹੇ ਹੁੰਦੇ ਨੇ ਜਿਹੜੇ ਪੰਜਾਬੀ, ਪੰਜਾਬੀਅਤ ਨੂੰ ਔਰ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਲਈ ਜੀ ਜਾਨ ਲਗਾ ਦਿੰਦੇ ਨੇ। ਸੋ ਲੁਧਿਆਣੇ ਦੀ ਹੀ ਇੱਕ ਇਦਾਂ ਦੀ ਫੈਮਿਲੀ ਹੈ ਜਿਸ ਨੂੰ ਆਪ ਸਭ ਦੇ ਰੂਬਰੂ ਕਰਾਂਗੇ। ਸਾਡੇ ਨਾਲ ਅੱਜ ਮੌਜੂਦ ਨੇ ਹਰਜਿੰਦਰ ਸਿੰਘ ਕੁਕਰੇਜਾ ਜੀ। ਬੇਸ਼ੱਕ ਆਪਣੇ ਡਿਫਰੈਂਟ ਡਿਫਰੈਂਟ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਸ ਨੇ, ਅਕਸਰ ਉਹਨਾਂ ਦੇ ਉੱਪਰ ਵੀਡੀਓਜ਼ ਦੇ ਜ਼ਰੀਏ ਆਪਣੀ ਫੈਮਿਲੀ ਦੇ ਨਾਲ ਮਿਲ ਕੇ ਲੋਕਾਂ ਨੂੰ ਅਵੇਅਰ ਕਰਦੇ ਨੇ। ਜਿੱਥੇ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਿਆ ਜਾਂਦਾ, ਉਸ ਦੇ ਨਾਲ ਨਾਲ ਪੰਜਾਬੀ ਸੱਭਿਆਚਾਰ ਦੇ ਨਾਲ ਵੀ ਜੁੜਨ ਦੀ ਅਪੀਲ ਉਹਨਾਂ ਤੋਂ ਉਹਨਾਂ ਵੱਲੋਂ ਸਮੇਂ-ਸਮੇਂ ਤੇ ਕੀਤੀ ਜਾਂਦੀ ਹੈ। ਸੋ ਯੂਕੇ ਬੇਸਡ ਇੱਕ ਗਰੁੱਪ ਦੇ ਵਿੱਚ ਹੁਣ ਉਹਨਾਂ ਨੂੰ ਸਿੱਖ ਹੰਡਰਡ ਦੀ ਸੂਚੀ ਦੇ ਵਿੱਚ ਸ਼ਾਮਲ ਕੀਤਾ ਗਿਆ। ਸੋ ਅੱਜ ਅਸੀਂ ਉਚੇਚੇ ਤੌਰ ਤੇ ਪਹੁੰਚੇ ਹਾਂ ਹਰਜਿੰਦਰ ਸਿੰਘ ਕੁਕਰੇਜਾ ਜੀ ਦੇ ਕੋਲ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਕਿੱਦਾਂ ਦਾ ਰਿਹਾ ਹੁਣ ਤੱਕ ਦਾ ਸਫ਼ਰ, ਕਿਉਂਕਿ ਇਹ ਜਿਹੜੀ ਸੂਚੀ ਜਿਸ ਵਿੱਚ ਉਹਨਾਂ ਨੂੰ ਹੁਣ ਸ਼ਾਮਲ ਕੀਤਾ ਗਿਆ ਹੈ, ਇੱਕ ਬਹੁਤ ਵੱਡੀ ਉਪਲਬਧੀ ਹੈ ਉਹਨਾਂ ਦੇ ਲਈ ਵੀ ਔਰ ਉਹਨਾਂ ਦੇ ਪਰਿਵਾਰ ਦੇ ਲਈ। ਸੋ ਸਾਡੇ ਨਾਲ ਮੌਜੂਦ ਨੇ ਹਰਜਿੰਦਰ ਸਿੰਘ ਕੁਕਰੇਜਾ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਫਸਟ ਆਫ ਆਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ Ludhiana Times ਤੇ ਔਰ ਡਬਲ ਮੁਬਾਰਕਬਾਦ, ਕਿਉਂਕਿ ਜਿੱਥੇ ਤੁਸੀਂ ਕੋਸ਼ਿਸ਼ ਹਮੇਸ਼ਾ ਕਰਦੇ ਹੋ ਪੰਜਾਬੀ ਮਾਂ ਬੋਲੀ ਨੂੰ ਉੱਚਾ ਚੁੱਕਣ ਦੇ ਲਈ, ਪੰਜਾਬੀਅਤ ਨੂੰ ਪ੍ਰਫੁੱਲਿਤ ਕਰਨ ਦੇ ਲਈ, ਹੁਣ ਤੁਹਾਨੂੰ ਸਿੱਖ ਹੰਡਰਡਸ ਦੀ ਸੂਚੀ ਦੇ ਵਿੱਚ ਸ਼ਾਮਲ ਕੀਤਾ ਗਿਆ। ਸੋ ਕੀ ਕਹਿਣਾ ਹੈ ਤੁਹਾਡਾ?
I think ਮੇਰੇ ਫੈਮਿਲੀ ਦੇ ਲਈ, ਲੁਧਿਆਣਾ ਦੇ ਲਈ ਇੱਕ ਬਹੁਤ ਮਾਣ ਵਾਲੀ ਗੱਲ ਹੈ। Even I am very happy and proud of this accomplishment.
Sir, ਕਿੱਦਾਂ ਦਾ ਰਿਹਾ ਸਫ਼ਰ? ਕਿਉਂਕਿ ਕਹਿੰਦੇ ਨੇ ਕਿ ਕੋਈ ਵੀ ਇਨਸਾਨ ਜਦੋਂ ਕਿਸੇ ਸਫ਼ਰ ਤੇ ਨਿਕਲਦਾ ਤਾਂ ਜ਼ਰੂਰ ਮੁਸ਼ਕਲਾਂ ਵੀ ਆਉਂਦੀਆਂ ਨੇ ਔਰ ਉਹਨੂੰ ਫੇਸ ਕੀਤਾ ਜਾਂਦਾ। ਤੁਹਾਡਾ ਇਹ ਸਫ਼ਰ ਕਿੱਦਾਂ ਦਾ ਸੀ? ਕਿਉਂਕਿ ਅਕਸਰ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਾਂ ਪੰਜਾਬੀਅਤ ਨੂੰ ਲੈ ਕੇ ਵਿਵਾਦ ਵੀ ਜਿਹੜੇ ਛਿੜ ਜਾਂਦੇ ਨੇ, ਪਰ ਤੁਸੀਂ ਬੜੀ ਬੇਬਾਕੀ ਦੇ ਨਾਲ ਹਮੇਸ਼ਾ ਪੰਜਾਬੀਆਂ ਨੂੰ ਸਿਰਮੌਰ ਰੱਖਿਆ ਔਰ ਪੰਜਾਬੀਅਤ ਦੇ ਲਈ ਹਮੇਸ਼ਾ ਮੈਸੇਜ ਦਿੱਤਾ ਵਾ, ਖਾਸ ਕਰਕੇ ਪੰਜਾਬੀਆਂ ਨੂੰ। ਸੋ ਅੱਗੇ ਦਾ ਸਫ਼ਰ ਕਿੱਦਾਂ ਦਾ ਹੈ ਤੁਹਾਡਾ? ਕੀ ਫਰਦਰ ਪਲਾਨਸ ਨੇ ਤੁਹਾਡੇ?
I think ਜਦ ਪੈਸ਼ਨ ਹੁੰਦਾ ਹੈ ਨਾ, ਜਦ ਦਿਲ ਵਿੱਚ ਚਾਹ ਹੁੰਦੀ ਹੈ ਕੁਝ ਕਰਨ ਦਾ, ਤੇ automatically things fall in place. I think you know ਮੇਰੇ ਲਈ ਸਭ ਤੋਂ ਇੰਪੋਰਟੈਂਟ ਹੈਗਾ to have fun in what I'm doing, and ਜੋ ਵੀ ਮੈਂ ਕਰਦਾ ਜੀ, ਚਾਹੇ ਉਹ ਫੈਮਿਲੀ ਟਰੈਵਲ ਹੋਵੇ ਜਾਂ ਕੋਈ ਆਪਣੇ ਕੇਸ਼ਾਂ ਬਾਰੇ ਗੱਲ ਹੋਵੇ ਜਾਂ ਫਿਰ ਕੁਝ ਵੀ, ਜੋ ਵੀ ਸੋਸ਼ਲ ਐਕਟਿਵਿਜ਼ਮ ਜਾਂ ਹਿਊਮੈਨੀਟੇਰੀਅਨ ਵਰਕ ਦੇ ਨਾਲ ਸੰਬੰਧਿਤ ਹੈਗਾ ਜੀ, ਤੇ ਉਹਦੇ ਵਿੱਚ ਆਈ ਇੰਜੋਏ ਅ ਲੋਟ। ਮੈਨੂੰ ਬਹੁਤ ਮਜ਼ਾ ਆਉਂਦਾ ਹੈ and that's what makes it easy for me to keep going on, and I will continue to do that.
Sir, ਤੁਹਾਡੀ ਫੈਮਿਲੀ ਵੀ ਅਕਸਰ ਤੁਹਾਨੂੰ ਸਪੋਰਟ ਕਰਦੀ ਵੇਖੀ ਹੈ। ਤੁਹਾਡੇ ਵਾਈਫ ਜਿਹੜੇ ਨੇ, ਇੱਕ ਮੈਂ ਤੁਹਾਡੀ ਪਰਸਨਲੀ ਵੀਡੀਓ ਦਾ ਜ਼ਿਕਰ ਕਰਾਂਗਾ, ਤੁਹਾਡੇ ਵਾਈਫ ਸ਼ਾਇਦ ਤੁਹਾਡੇ ਬੇਟੇ ਦਾ ਜੂੜਾ ਕਰ ਰਹੇ ਸੀ, ਕੇਸਾਂ ਦੀ ਮਹੱਤਤਾ ਉਸ ਵਿੱਚ ਸਮਝਾਈ ਗਈ ਸੀ। ਸੋ ਇਹ ਜਿੰਨੀਆਂ ਵੀ ਵੀਡੀਓਜ਼ ਤੁਸੀਂ ਬਣਾਉਂਦੇ ਹੋ, ਜੋ ਵੀ ਕਨਸੈਪਟ ਹੁੰਦਾ, ਆਈਡੀਆਜ਼ ਕਿਹਦੇ ਹੁੰਦੇ ਨੇ? ਤੁਹਾਡੇ ਹੁੰਦੇ ਨੇ ਜਾਂ ਤੁਹਾਡੇ ਵਾਈਫ ਦੇ ਹੁੰਦੇ ਨੇ?
Uh, I think I am the person who, you know, is the person who comes up with the ideas and also helps in implementing them. But uh, what's important is the support. Without family support, I think ਅਗਰ ਉਹ you know ਸਾਹਮਣੇ ਆਣ ਜਾਂ ਨਾ ਆਣ, but without family support ਕੋਈ ਵੀ ਕੁਝ ਨਹੀਂ ਕਰ ਸਕਦਾ। Anything you do in life without your without the support of your parents, of your wife, of your children, it's it's very difficult. ਉਹ ten times ਉਹੀ ਚੀਜ਼ difficult ਹੋ ਜਾਂਦੀ ਹੈ।
ਸਰ, ਅਕਸਰ ਵੇਖਿਆ ਗਿਆ ਤੁਹਾਡੀਆਂ ਫੋਟੋਜ਼ ਵੀ ਜਿਹੜੀਆਂ ਵਾਇਰਲ ਹੁੰਦੀਆਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ, ਫੇਸਬੁੱਕ ਅਕਾਊਂਟ ਦੇ ਉੱਪਰ। ਇੱਕ ਮੈਂ ਦੇਖਿਆ ਸੀ ਪੂਰੀ ਫੈਮਿਲੀ ਖੜੀ ਹੈ ਜਿਸ ਵਿੱਚ ਟੀ-ਸ਼ਰਟਸ ਪਾਈਆਂ ਹੋਈਆਂ ਨੇ ਔਰ ਜਿਹੜੇ ਫੌਂਟਸ ਨੇ ਉਹ ਅਲਫਾਬੈਟਿਕਲੀ ਪੰਜਾਬੀ ਦੇ ਜਿਹੜੇ ਰੱਖੇ ਗਏ ਨੇ, ਊੜਾ, ਐੜਾ, ਈੜੀ, ਸੱਸਾ। ਸੋ ਉਹ ਵੀ ਇੱਕ ਤੁਹਾਡੀ ਫੋਟੋ ਬੜੀ ਵਾਇਰਲ ਹੋਈ ਸੀ। ਸੋ ਜਿਸ ਤਰ੍ਹਾਂ ਫੋਟੋਜ਼ ਦੇ ਵਿੱਚ ਤੁਸੀਂ ਪਹਿਰਾਵਾ ਪੰਜਾਬੀ ਮਾਂ ਬੋਲੀ ਜ਼ੁਬਾਨ ਦੇ ਨਾਲ ਜੁੜਿਆ ਹੋਇਆ ਰੱਖਦੇ ਹੋ, ਬੱਚਿਆਂ ਨੂੰ ਪੰਜਾਬੀ ਵੀ ਪੜ੍ਹਾਈ ਜਾਂਦੀ ਹੈ ਫੈਮਿਲੀ ਦੇ ਵਿੱਚ? ਤੁਹਾਡੇ ਬੱਚੇ ਜਿਹੜੇ ਨੇ ਊੜਾ ਐੜਾ ਸਿੱਖਦੇ ਨੇ, ਪੜ੍ਹਦੇ ਨੇ?
ਹੰਡਰਡ ਪਰਸੈਂਟ ਜੀ, ਹੰਡਰਡ ਪਰਸੈਂਟ। ਸਾਡੇ ਨਾਲ ਜੋ ਸਾਡੇ ਸਭ ਤੋਂ ਛੋਟੇ ਬੱਚੇ ਦੀ ਕੇਅਰ ਟੇਕਰ ਹੈਗੀ ਹੈ, ਅਸੀਂ ਧਿਆਨ ਰੱਖਿਆ ਇੱਕ ਪਾਰਟਿਕੂਲਰਲੀ ਧਿਆਨ ਰੱਖਿਆ ਕਿ ਉਹ ਪੰਜਾਬ ਦੀ ਹੋਵੇ ਐਂਡ ਉਹਨੂੰ ਉਹਦੇ ਵਾਸਤੇ ਕੰਪਲਸਰੀ ਹੈਗਾ। ਅਸੀਂ ਕਈ ਵਾਰੀ ਡੋਲ ਜਾਂਦੇ ਹਾਂ, ਹਿੰਦੀ 'ਚ ਗੱਲ ਕਰ ਲੈਂਦੇ ਹਾਂ, ਇੰਗਲਿਸ਼ ਵਿੱਚ ਗੱਲ ਕਰ ਲੈਂਦੇ ਹਾਂ, ਬਟ ਉਹਨੂੰ ਉਹਦਾ ਇੱਕ ਨਿਯਮ ਬਣਾਇਆ ਹੋਇਆ ਕਿ ਇੰਗਲਿਸ਼ ਪੰਜਾਬੀ ਵਿੱਚ ਹੀ ਗੱਲ ਕਰਨੀ ਹੈ। ਅਤੇ what I think is structure ਬਹੁਤ ਜ਼ਰੂਰੀ ਹੈ ਅਤੇ ਵਟਐਵਰ ਵਰਕਸ, ਜੋ ਵੀ ਕਿਸ ਦੇ ਲਈ ਵਰਕ ਕਰਦਾ ਹੈ, ਐਂਡ ਸਾਡੇ ਲਈ ਇਹ ਵਰਕ ਕਰਦਾ ਹੈ ਕਿ ਇੱਕ ਬੰਦਾ ਤਾਂ ਹੋਵੇ ਜੋ ਚੌਵੀ ਘੰਟੇ ਪੰਜਾਬੀ 'ਚ ਹੀ ਗੱਲ ਕਰੇ ਉਹਦੇ ਨਾਲ, ਰਾਈਟ? ਐਂਡ ਉਹਦੇ ਨਾਲ ਸਾਡੀ daughter, who is the youngest, has really learned Punjabi language very, very well.
Harjinder ji, ਤੁਸੀਂ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਂਦੇ ਹੋ, ਪੰਜਾਬੀ ਵੀ ਜਿਹੜੇ ਨੇ ਵੱਖ-ਵੱਖ ਕੋਨਿਆਂ ਦੇ ਵਿੱਚ ਪਾਏ ਜਾਂਦੇ ਨੇ। ਪੰਜਾਬੀ ਵਸੋਂ ਮੇਰੇ ਹਿਸਾਬ ਨਾਲ ਦੁਨੀਆ ਦਾ ਸ਼ਾਇਦ ਹੀ ਕੋਈ ਅਜਿਹਾ ਕੋਨਾ ਹੋਵੇਗਾ ਜਿੱਥੇ ਪੰਜਾਬੀ ਨਾ ਹੋਣ। ਪੰਜਾਬੀ ਹਰ ਜਗ੍ਹਾ ਪਾਏ ਜਾਂਦੇ ਨੇ। ਤੁਸੀਂ ਕੀ ਵੇਖਦੇ ਹੋ, ਕਿਉਂਕਿ ਅਕਸਰ ਕੁਝ ਸਮੇਂ ਤੋਂ ਇਹ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਪੰਜਾਬੀ ਮਾਂ ਬੋਲੀ ਦਾ ਮਿਆਰ ਜਿਹੜਾ ਡਿੱਗਦਾ ਨਜ਼ਰ ਆ ਰਿਹਾ ਹੈ, ਸਾਡੀ ਪੰਜਾਬ ਦੀ ਨੌਜਵਾਨੀ ਜਿਹੜੀ ਯੂਥ ਸਾਡਾ ਉਹ ਮਾਡਰਨਾਈਜੇਸ਼ਨ ਦੇ ਨਾਮ ਤੇ ਬਾਹਰਲੇ ਦੇਸ਼ਾਂ ਨੂੰ ਭੱਜ ਰਿਹਾ, ਆਈਲੈਟਸ ਦੇ ਹੋੜ ਲੱਗੀ ਹੋਈ ਹੈ ਹਰ ਇੱਕ ਸ਼ਖਸ ਕਹਿੰਦਾ, ਔਰ ਕਿਤੇ ਨਾ ਕਿਤੇ ਪੰਜਾਬੀ ਜਿਹੜੀ ਕਹਿ ਰਹੇ ਨੇ ਪਿੱਛੇ ਛੱਡੀ ਜਾ ਰਹੀ ਹੈ। ਤੁਹਾਡਾ ਇਸ ਬਾਰੇ ਕੀ ਓਪੀਨੀਅਨ ਹੈ? ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾਂਦੇ ਹੋ, ਉੱਥੇ ਦਾ ਮਾਹੌਲ ਕਿੱਦਾਂ ਦਾ? ਉੱਥੇ ਦੇ ਪੰਜਾਬੀ ਜਿਹੜੇ ਨੇ ਉਹ ਪੰਜਾਬੀ ਨੂੰ ਸਿੱਖ ਰਹੇ ਨੇ, ਪੰਜਾਬੀ ਦੇ ਵਿੱਚ ਹੋਰ ਗੁੜ ਰਹੇ ਨੇ, ਜਾਂ ਬਿਲਕੁਲ ਜੋ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਪਰ ਗੱਲਾਂ ਚੱਲ ਰਹੀਆਂ ਨੇ ਕਿ ਪੰਜਾਬੀ ਲੋਕ ਪੰਜਾਬੀ ਨੂੰ ਛੱਡਦੇ ਜਾ ਰਹੇ ਨੇ? ਤੁਹਾਡਾ ਕੀ ਓਪੀਨੀਅਨ ਹੈ ਉਸ ਬਾਰੇ?
I think I think ਇਹਦਾ ਨਾ ਕੋਈ ਵਨ ਕਰੈਕਟ ਆਨਸਰ ਨਹੀਂ ਹੈਗਾ ਜੀ। ਇਹਦਾ ਬਹੁਤ ਸਾਰੇ ਇਹਦੇ ਆਨਸਰਸ ਹੋ ਸਕਦੇ ਨੇ। What but I what I think is ਹੁਣ ਬਹੁਤ ਅਵੇਅਰਨੈਸ ਹੈਗੀ ਹੈ। ਹੁਣ ਮੈਂ ਕਈ ਵਾਰੀ when I speak in English, ਜਦ ਮੈਂ ਇੰਗਲਿਸ਼ ਵਿੱਚ ਵੀਡੀਓ ਵਿੱਚ ਬੋਲਦਾ ਵਾਂ, ਮੈਨੂੰ ਬਹੁਤ ਸਾਰੇ ਕਮੈਂਟ ਆਉਂਦੇ ਨੇ, ਪੰਜਾਬੀ ਵਿੱਚ ਗੱਲ ਕਰੋ। ਚਾਰ ਸਾਲ ਪੰਜ ਸਾਲ ਪਹਿਲਾਂ ਇਹ ਨਹੀਂ ਸੀਗਾ ਅਤੇ ਪੰਜਾਬੀ ਬਾਰੇ ਬਹੁਤ ਜਾਗਰੂਕਤਾ ਹੈਗੀ ਹੈ ਹੁਣ। ਐਂਡ ਅਸੀਂ ਉਹ ਚੀਜ਼ ਬਾਹਰ ਦੇ ਸਟੇਟਾਂ ਤੋਂ ਵੀ ਸਿੱਖੀ ਹੈ ਕਿ ਮਾਂ ਬੋਲੀ ਕਿੰਨੀ ਜ਼ਿਆਦਾ ਜ਼ਰੂਰਤ ਹੈਗੀ ਸਾਨੂੰ। ਹੁਣ ਕਰਨਾਟਕਾ ਦੇ ਲੋਕ, ਸਾਊਥ ਇੰਡੀਆ ਦੇ ਲੋਕ, ਉਹ ਵੀ ਸਾਨੂੰ ਸਿਖਾਉਂਦੇ ਪਏ ਨੇ ਕਿੰਨਾ ਇੰਪੋਰਟੈਂਟ ਹੈਗਾ ਆਪਣੀ ਮਾਂ ਬੋਲੀ ਨੂੰ ਬਚਾਉਣਾ, ਉਹਦੇ ਵਾਸਤੇ ਲੜਨਾ, ਉਹਦੇ ਲਈ ਖੜ੍ਹਨਾ।
ਬਿਲਕੁਲ।
ਐਂਡ ਜਿਵੇਂ ਅਸੀਂ ਆਪਣੇ ਰੈਸਟੋਰੈਂਟ ਦੇ ਬਾਹਰ ਵੀ you know ਜਿਹੜੇ ਬੋਰਡ ਹੈਗੇ ਨੇ ਸਾਡੇ, before the government's guidelines, government ਦੇ ਗਾਈਡਲਾਈਨ ਤੋਂ ਪਹਿਲਾਂ ਸਾਡਾ ਜੋ Bel France hot breads yellow chilli ਲਿਖਿਆ ਹੋਇਆ ਹੈ, ਸਭ ਤੋਂ ਵੱਡਾ ਪੰਜਾਬੀ ਭਾਸ਼ਾ ਵਿੱਚ ਲਿਖਿਆ ਹੋਇਆ ਹੈ। ਐਂਡ ਜਿਹੜਾ ਮੇਰਾ ਵਿਜ਼ਿਟਿੰਗ ਕਾਰਡ ਵੀ ਹੈਗਾ ਜੀ, ਇੱਕ ਪਾਸੇ ਇੰਗਲਿਸ਼ ਅਤੇ ਦੂਜੇ ਪਾਸੇ ਪੰਜਾਬੀ ਹੈਗਾ। I think languages ਸਾਰੀਆਂ ਬਹੁਤ ਸੋਹਣੀਆਂ ਨੇ, example Hindi, French, German, but Punjabi ਸਾਡੀ ਮਾਂ ਬੋਲੀ ਹੈ ਐਂਡ ਸਭ ਤੋਂ ਜ਼ਰੂਰੀ ਐਂਡ ਸਭ ਤੋਂ ਮਹੱਤਵ ਉਹਨੂੰ ਦੇਣਾ ਚਾਹੀਦਾ ਜੀ।
ਹਰਜਿੰਦਰ ਜੀ, ਸਿੱਖ ਹੰਡਰਸ ਦੀ ਸੂਚੀ ਦੇ ਵਿੱਚ ਤੁਹਾਡੀ ਸ਼ਮੂਲੀਅਤ ਹੋਈ ਹੈ, ਜਿੱਥੇ ਕੁਕਰੇਜਾ ਪਰਿਵਾਰ ਦੇ ਲਈ ਮਾਣ ਵਾਲੀ ਗੱਲ ਹੈ, ਉਸ ਦੇ ਨਾਲ ਨਾਲ ਲੁਧਿਆਣਾ ਸ਼ਹਿਰ ਵਾਸੀਆਂ ਦੇ ਲਈ ਵੀ ਮਾਣ ਵਾਲੀ ਗੱਲ ਹੈ ਕਿ ਇੱਕ ਸਾਡਾ ਪੰਜਾਬੀ ਭਰਾ ਸਰਦਾਰ ਜੀ ਜਿਹੜੇ ਨੇ ਉਹ ਉੱਥੇ ਪਹੁੰਚੇ ਨੇ, ਉਹਨਾਂ ਦੀ ਸੂਚੀ ਦੇ ਵਿੱਚ ਸ਼ਾਮਲ ਹੋਏ। ਸੋ ਹੁਣ ਨੌਜਵਾਨਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਹੋਰ ਕੀ ਮੈਸੇਜ ਹੈ ਤੁਹਾਡਾ ਤਾਂ ਜੋ ਉਹ ਪੰਜਾਬੀ ਮਾਂ ਬੋਲੀ ਦੇ ਨਾਲ ਜੁੜਨ ਔਰ ਇਸੇ ਤਰ੍ਹਾਂ ਜਿਹੜੇ ਪੰਜਾਬੀ ਨੇ ਉਹਨਾਂ ਦੀ ਸਰਦਾਰੀ ਜਿਹੜੀ ਹੈ ਵਰਲਡ ਵਾਈਡ ਜਿਹੜੀ ਹੈ ਕਾਇਮ ਰਹੇ? ਤੁਹਾਡਾ ਕੀ ਮੈਸੇਜ ਹੈ ਪਰਸਨਲੀ?
I think ਬਹੁਤ ਜ਼ਰੂਰੀ ਹੈਗਾ ਕਿ ਅਸੀਂ ਆਪਣੇ ਰੂਟਸ ਨਾਲ ਹਮੇਸ਼ਾ ਜੁੜੇ ਰਹੀਏ। ਇਹ ਨਹੀਂ ਹੋਣਾ ਚਾਹੀਦਾ ਕਿ ਸਾਡੇ ਕੋਲ ਅਗਰ ਗੁਰੂ ਨੇ ਪੂਰੀ ਬਖਸ਼ਿਸ਼ ਕੀਤੀ ਸਾਡੇ 'ਤੇ, ਅਸੀਂ ਗੁਰੂ ਨੂੰ ਭੁੱਲ ਜਾਈਏ, ਅਸੀਂ ਆਪਣੇ ਪੰਜਾਬੀਅਤ ਨੂੰ ਭੁੱਲ ਜਾਈਏ, ਆਪਣੀ ਸਿੱਖੀ ਨੂੰ ਭੁੱਲ ਜਾਈਏ। So what's very important is while on your journey to success, ਤੁਸੀਂ ਨਾਲ ਆਪਣੇ ਆਪਣੇ ਰੂਟਸ, ਆਪਣੇ ਟ੍ਰੈਡੀਸ਼ਨਸ, ਆਪਣਾ ਕਲਚਰ ਨੂੰ ਜ਼ਰੂਰ ਲੈ ਕੇ ਜਾਓ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਹਰਜਿੰਦਰ ਸਿੰਘ ਕੁਕਰੇਜਾ, ਅ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿੱਦਾਂ ਦਾ ਹੁਣ ਤੱਕ ਦਾ ਉਹਨਾਂ ਦਾ ਸਫ਼ਰ ਰਿਹਾ ਹੈ। ਪੰਜਾਬੀ ਮਾਂ ਬੋਲੀ ਨੂੰ, ਪੰਜਾਬੀਅਤ ਨੂੰ ਪ੍ਰਫੁੱਲਤ ਕਰਨ ਦੇ ਲਈ ਜਿੱਥੇ ਉਹ ਹਮੇਸ਼ਾ ਅੱਗੇ ਆਉਂਦੇ ਨੇ, ਉਹਨਾਂ ਦੀ ਫੈਮਿਲੀ ਵੀ ਹਮੇਸ਼ਾ ਉਹਨਾਂ ਨੂੰ ਸਪੋਰਟ ਕਰਦੀ ਹੈ। ਮੈਸੇਜ ਇਸ ਵੀਡੀਓ ਦੇ ਜ਼ਰੀਏ ਇੱਕੋ ਹੀ ਹੈ ਕਿ ਬਾਕੀ ਭਾਸ਼ਾਵਾਂ ਦਾ ਗਿਆਨ ਹੋਣਾ ਵੀ ਬਹੁਤ ਜ਼ਰੂਰੀ ਹੈ, ਪਰ ਜਿਹੜੀ ਤੁਹਾਡੀ ਮਾਂ ਬੋਲੀ ਹੈ, ਤੁਹਾਡੀ ਮਦਰ ਟੰਗ ਹੈ, ਉਸ ਨੂੰ ਕਦੇ ਵੀ ਨਾ ਭੁਲਾਓ। ਉਸਨੇ ਹੀ ਤੁਹਾਨੂੰ ਅਸਲੀ ਪਛਾਣ ਜਿਹੜੀ ਹੈ ਪੂਰੀ ਦੁਨੀਆ ਦੇ ਵਿੱਚ ਦੇਣੀ ਹੈ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਅਮਨ ਸਿੰਘ, Ludhiana Times.
The silver medalist representing Australia, Emily B.
Use that to her advantage. Some of these
The medals will be presented. Start from Team England. Final medal ceremonies.
Canada.